ਕੱਚੇ ਅਧਿਆਪਕ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਪ੍ਰੋਟੈਸਟ ਕਰ ਰਹੇ ਸੀ ਤਾਂ ਤਮਾਮ ਪੁਲਿਸ ਅਧਿਕਾਰੀਆਂ ਨੇ ਲਾਠੀਚਾਰਜ ਕਰ ਦਿੱਤਾ, ਜਿਸ ਤੋਂ ਬਾਅਦ ਹੱਥੋਂ-ਪਾਈ ਹੋਈ ਹੈ। ਹੱਥੋਂ-ਪਾਈ ਦੇ ਵਿੱਚ ਕਈ ਜਿਹੜੇ ਅਧਿਆਪਕ ਕੱਚੇ ਨੇ ਉਹ ਜ਼ਖਮੀ ਹੋਏ ਨੇ। ਮਹਿਲਾਵਾਂ ਨੇ, ਲੜਕੀਆਂ ਨੇ, ਕੁੜੀਆਂ ਨੇ ਇਲਜ਼ਾਮ ਲਗਾਏ ਨੇ ਕਿ ਸਾਡੀਆਂ ਚੁੰਨੀਆਂ ਪਾੜੀਆਂ ਗਈਆਂ, ਸਾਡੀਆਂ ਪੱਗਾਂ ਲਾਹੀਆਂ ਗਈਆਂ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਗਿਆ।
ਦੇਖੋ ਜੀ, ਅਸੀਂ ਇੱਕ ਸ਼ਾਂਤੀਪੂਰਵਕ ਤਰੀਕੇ ਨਾਲ ਸੀਐਮ ਦੀ ਰਿਹਾਇਸ਼ ਤੇ ਘਿਰਾਓ ਕਰਨ ਲਈ ਜਾਣਾ ਚਾਹੁੰਦੇ ਆ, ਜੋ ਕਿ ਇੱਥੋਂ ਤੁਸੀਂ ਸਮਝ ਸਕਦੇ ਹੋ ਹਜੇ ਡ੍ਰੀਮਲੈਂਡ ਕਲੋਨੀ ਕਿੱਥੇ ਹੈ, ਉਸ ਦੇ ਅੰਦਰ ਕੋਠੀ ਹੈ। ਰੋਡ ਦੇ ਉੱਤੇ ਕਿਵੇਂ ਇਹਨਾਂ ਨੇ ਬੁੱਚੜਾਂ ਦੀ ਤਰ੍ਹਾਂ ਸਾਨੂੰ ਸਾਰਿਆਂ ਨੂੰ ਇੱਥੇ ਧੱਕੇ ਮਾਰੇ ਆ, ਕੁੱਟਿਆ। ਆਹ ਹਾਲ ਦੇਖ ਸਕਦੇ ਹੋ ਕਿਵੇਂ ਕਿਵੇਂ ਖੂਨ ਨਿਕਲ ਰਿਹਾ। ਕਈ ਸਾਥੀਆਂ ਦੀਆਂ ਪੱਗਾਂ ਲਹੀਆਂ, ਕਈਆਂ ਦੇ ਇਹਨਾਂ ਨੇ ਚੁੰਨੀਆਂ ਉਤਾਰ ਦਿੱਤੀਆਂ ਔਰ ਕਈਆਂ ਦੇ ਸੱਟਾਂ ਲੱਗੀਆਂ। ਜਦ ਕਿ ਜਦੋਂ ਹਰਿਆਣੇ ਦੇ ਨਾਲ ਇਹੀ ਸਰਕਾਰ, ਇਹੀ ਮੁੱਖ ਮੰਤਰੀ ਕਹਿੰਦਾ ਕਿ ਮੈਂ ਕਿਸਾਨਾਂ ਦੇ ਨਾਲ ਹੈ, ਉੱਥੇ ਇਹੀ ਪੰਜਾਬ ਪੁਲਿਸ ਪਾਸੇ ਹੋ ਕੇ ਖੜੀ ਹੈ। ਹਰਿਆਣੇ ਦੀ ਪੁਲਿਸ ਪੰਜਾਬ 'ਚ ਆ ਕੇ ਕਿਸਾਨਾਂ ਨੂੰ ਕੁੱਟਦੀ ਹੈ, ਮਾਰਦੀ ਹੈ, ਕਤਲ ਕਰਕੇ ਮੁੜ ਜਾਂਦੀ ਹੈ, ਬੰਦੇ ਚੱਕ ਕੇ ਲੈ ਜਾਂਦੀ ਹੈ, ਸਮਾਨ ਭੰਨ ਦਿੰਦੀ ਹੈ, ਇੱਥੋਂ ਤੱਕ ਟਰੈਕਟਰ ਭੰਨ ਦਿੰਦੀ ਹੈ। ਕੋਈ ਐਫ ਆਈ ਆਰ ਦਰਜ ਨਹੀਂ। ਇਹਨਾਂ ਦੀ ਪਾਵਰ ਉੱਥੇ ਕਿੱਥੇ ਪੁਲਿਸ ਦੀ? ਸਾਡੇ ਜਿਹੜਾ ਬੇਰੁਜ਼ਗਾਰਾਂ ਤੇ ਰੁਜ਼ਗਾਰ ਦੀ ਮੰਗ ਲਈ ਇੱਥੇ ਪਹੁੰਚ ਰਹੇ ਆ। ਦੇਖੋ ਕਿਵੇਂ ਇਹਨਾਂ ਦੁਆਰਾ ਕੁੱਟਿਆ ਜਾ ਰਿਹਾ, ਘਸੀਟਾ ਜਾ ਰਿਹਾ, ਤੁਹਾਡੇ ਕੈਮਰਿਆਂ 'ਚ ਕੈਦ ਹੋਇਆ। ਇਹ ਹਾਲ ਹੋ ਚੁੱਕਿਆ ਪੰਜਾਬ ਦੀ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸੀ, ਕਹਿੰਦੀ ਸੀ ਧਰਨੇ ਦੇਣ ਦੀ ਲੋੜ ਨਹੀਂ। ਮੇਰੇ ਦਰਵਾਜ਼ੇ ਭਗਵੰਤ ਮਾਨ ਕਹਿੰਦਾ ਸੀ ਹਮੇਸ਼ਾ ਖੁੱਲੇ ਆ। ਉਹ ਦਰਵਾਜ਼ੇ ਤਾਂ ਬਹੁਤ ਦੂਰ ਹੈ, ਕਲੋਨੀ ਦੇ ਦਰਵਾਜ਼ੇ ਬੰਦ ਹੈ, ਉਹਦੀ ਪਾਰਕਿੰਗ ਬੰਦ ਹੈ, ਤੇ ਇੱਥੋਂ ਤੱਕ ਦੇਖ ਲਓ ਕਿ ਆ ਬੈਰੀਕੇਡ ਸੜਕ ਤੇ ਲੱਗੇ ਹੋਏ ਆ। ਬੁਰੀ ਤਰ੍ਹਾਂ ਕੁੱਟਿਆ ਗਿਆ, ਜਦ ਕਿ ਅਸੀਂ ਸਿਰਫ ਰੁਜ਼ਗਾਰ ਦੀ ਮੰਗ ਲਈ ਇੱਥੇ ਪਹੁੰਚਦੇ।
ਕੀ ਮੰਗ ਨੂੰ ਲੈ ਕੇ
ਮੰਗ ਹੈ ਉਹ ਇਹੀ ਮੰਗ ਹੈ ਕਿ ਮਾਸਟਰ ਕੇਡਰ ਦਾ ਇਸ਼ਤਿਹਾਰ, ਦੋ ਸਾਲ ਸਰਕਾਰ ਹੋ ਚੁੱਕਿਆ ਬਣੀ ਨੂੰ, ਇੱਕ ਵੀ ਭਰਤੀ ਦਾ ਇਸ਼ਤਿਹਾਰ ਜਾਰੀ ਨਹੀਂ ਕੀਤਾ, ਚਾਹੇ ਉਹ ਈਟੀਟੀ ਦੀ ਹੋਵੇ, ਚਾਹੇ ਮਾਸਟਰ ਕੇਡਰ ਦੀ, ਚਾਹੇ ਲੈਕਚਰਰ ਦੀ। ਸਿੱਖਿਆ ਮਹਿਕਮੇ 'ਚ ਇੱਕ ਵੀ ਭਰਤੀ ਇਹ ਸਰਕਾਰ ਦੁਆਰਾ ਦੋ ਸਾਲਾਂ ਦੇ ਵਿੱਚ ਨਹੀਂ ਦਿੱਤੀ ਗਈ।
ਬਾਈ ਜੀ, ਇਹ ਤਾਂ ਕੋਠੀ ਬੰਦ ਪਈ ਆ ਉਰੇ।
ਇਹ ਕੋਠੀ ਦੇਖੋ, ਕੋਠੀ 'ਚ ਪਤਾ ਨਹੀਂ ਕੋਈ ਰਹਿੰਦਾ ਕਿ ਨਹੀਂ ਰਹਿੰਦਾ। ਕੋਠੀ ਵੀ ਕਹਿੰਦੇ ਪਤਾ ਨਹੀਂ ਕਿਰਾਏ ਤੇ ਹੈ। ਕੋਠੀ ਦੀ ਰਾਖੀ ਲਈ ਕਿੰਨੀ ਪੁਲਿਸ ਬਲ ਆਈ ਹੋਈ ਹੈ। ਉਹ ਵੀ ਕੋਠੀ ਦੀ ਰਾਖੀ ਨਹੀਂ, ਪੂਰੀ ਕਲੋਨੀ। ਕਲੋਨੀ ਹਜੇ ਕਿੱਥੇ ਆ? ਸੜਕ ਦੇ ਉੱਤੇ ਸੜਕ ਰੋਕੀ ਹੋਈ ਹੈ, ਜਦ ਕਿ ਇਹੀ ਕਹਿੰਦੀ ਹੈ ਕਿ ਸੜਕਾਂ ਨਹੀਂ ਰੋਕਣੀਆਂ, ਸੜਕ ਆਪ ਪੁਲਿਸ ਨੇ ਰੋਕੀ ਹੋਈ। ਦੋਨੇ ਪਾਸੇ ਦੇਖ ਸਕਦੇ ਹੋ, ਇਹ ਹਾਲ ਬਣੇ ਹੋਏ ਇੱਥੇ।
ਪਿਛਲੀ ਵਾਰ ਤੁਹਾਨੂੰ ਮੀਟਿੰਗ ਮਿਲੀ ਸੀ, ਉਹਦਾ ਕੀ ਬਣਿਆ?
ਮੀਟਿੰਗ ਪਿਛਲੀ ਵਾਰ ਕੀ ਤੁਸੀਂ ਦੇਖਦੇ ਹੀ ਹੋ, ਹਰ ਵਾਰ ਇੱਥੇ ਆਉਣੇ ਆ, ਕੁੱਟ ਖਾਂਦੇ ਆ। ਕੁੱਟ ਖਾਣ ਤੋਂ ਬਾਅਦ ਜਿਹੜੀ ਮੀਟਿੰਗ ਦਿੱਤੀ ਜਾਂਦੀ ਹੈ, ਮੀਟਿੰਗ ਹਮੇਸ਼ਾ ਬੇਸਿੱਟਾ ਕਿਉਂ ਨਿਕਲਦੀ ਹੈ? ਮੁੱਖ ਮੰਤਰੀ ਇਕੱਲਾ ਸਿੰਗਲ ਮੈਨ ਆਰਮੀ ਬਣਿਆ ਹੋਇਆ। ਕਿਸੇ ਵੀ ਜਿਹੜਾ ਮੰਤਰੀ ਕੋਲ ਪਾਵਰ ਨਹੀਂ, ਕਿਸੇ ਐਮਐਲਏ ਕੋਲ ਪਾਵਰ ਨਹੀਂ। ਜਿਹੜੇ ਕੋਲ ਵੀ ਜਾਂਦੇ ਆ, ਚਾਹੇ ਉਹਨਾਂ ਦੇ ਮੰਤਰੀ ਆ, ਮੈਂ ਪੰਜ ਪੰਜ ਮੰਤਰੀਆਂ ਨਾਲ ਇਕੱਠਿਆਂ ਨਾਲ ਮੀਟਿੰਗ ਕੀਤੀ ਹੈ, ਉਹਨਾਂ ਕੋਲ ਇੱਕੋ ਜਵਾਬ ਹੁੰਦਾ ਕਿ ਅਸੀਂ ਹਜੇ ਰਾਇ ਕਰਕੇ ਦੱਸਾਂਗੇ। ਪਤਾ ਨਹੀਂ ਕਿਹਦੇ ਨਾਲ ਰਾਇ ਕਰਨੀ ਹੈ। ਦੋ ਸਾਲ ਹੋ ਗਏ ਮੀਟਿੰਗਾਂ ਕਰਦਿਆਂ ਨੂੰ, ਕਿਸੇ ਮੰਤਰੀ ਕੋਲ ਪਾਵਰ ਨਹੀਂ ਕਿ ਸਾਡਾ ਜਿਹੜਾ ਹੈਗਾ ਮਾਸਟਰ ਕੇਡਰ ਦਾ ਇਸ਼ਤਿਹਾਰ ਦਿੱਤਾ ਜਾਵੇ, ਉਮਰ ਹੱਦ ਵਿੱਚ ਛੋਟ ਦਿੱਤੀ ਜਾਵੇ, ਜਿਹੜੀ ਕਿ ਖੁਦ ਬਹਾ ਕੇ ਪ੍ਰੈਸ ਕਾਨਫਰੰਸਾਂ ਕਰਦਾ ਹੁੰਦਾ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿ ਤੁਹਾਨੂੰ ਉਮਰ ਹੱਦ ਛੋਟ ਦਿੱਤੀ ਜਾਊਗੀ। ਪਚਵੰਜਾ ਪਰਸੈਂਟ ਵਾਲੀ ਸ਼ਰਤ ਹੈ, ਉਹ ਰੱਦ ਕੀਤੀ ਜਾਵੇ। ਸਿੰਪਲ ਜਿਹੀਆਂ ਮੰਗਾਂ, ਮੰਤਰੀ ਇਹਨਾਂ ਦੇ ਮਿਲਦੇ ਨਹੀਂ। ਜੇ ਇੱਥੋਂ ਮੀਟਿੰਗ ਮਿਲਦੀ ਹੈ, ਪਿਛਲੀ ਮੀਟਿੰਗ ਮੁੱਖ ਮੰਤਰੀ ਦੇ ਓਐਸਡੀ ਪਲੱਸ ਜਿਹੜਾ ਜਿਹੜਾ ਇਹਨਾਂ ਦਾ ਪੈਨਲ ਐਜੂਕੇਸ਼ਨ ਦਾ, ਹੈਲਥ ਦਾ ਦਿੱਤੀ ਗਈ। ਅਸੀਂ ਪਹੁੰਚਦੇ ਆਂ ਕਿਰਾਇਆ ਪੱਟ ਕੇ ਇੱਥੋਂ ਇਕੱਠੇ ਹੋ ਕੇ, ਅੱਗੋਂ ਕੀ ਮਿਲਦਾ? ਸੀਐਮ ਹਾਊਸ ਦੇ ਵਿੱਚ ਨਵਰਾਜ ਬਰਾੜ ਜਿਹੜਾ ਕਿ ਆਮ ਹੀ ਬੈਠਾ ਹੁੰਦਾ, ਕੋਈ ਉੱਥੇ ਐਜੂਕੇਸ਼ਨ ਦਾ ਮਹਿਕਮੇ ਦਾ ਇੱਕ ਸਿੰਗਲ ਮੰਤਰੀ ਜਾਂ ਉਸ ਦਾ ਕੋਈ ਵੀ ਅਧਿਕਾਰੀ, ਸੈਕਟਰੀ ਨੂੰ ਛੱਡੋ ਥੱਲੇ ਲੈਵਲ ਦਾ ਅਧਿਕਾਰੀ, ਹੈਲਥ ਦਾ ਕੋਈ ਮਿਨਿਸਟਰ ਦਾ ਕੋਈ ਸੈਕਟਰੀ, ਕੋਈ ਅਧਿਕਾਰੀ ਕੋਈ ਵੀ ਨਹੀਂ ਪਹੁੰਚਦਾ। ਔਰ ਇਹ ਹਾਲ ਹੋ ਚੁੱਕਿਆ, ਮੀਟਿੰਗਾਂ ਬੇਸਿੱਟਾ ਹੋ ਰਹੀਆਂ, ਇੱਥੇ ਕੁੱਟ ਪੈਂਦੀ ਹੈ, ਮੀਟਿੰਗ ਮਿਲਦੀ ਹੈ, ਕਿਰਾਇਆ ਭਾੜਾ ਖਰਚ ਕੇ ਮੀਟਿੰਗ ਤੋਂ ਆ ਜਾਂਦੇ।
ਓਕੇ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਰੋਲ।
ਹਾਂਜੀ, ਕੀ ਨਾ ਕੀ ਨਾਮ ਹੈ ਜੀ ਤੁਹਾਡਾ?
ਇਹੀ ਸੁਖਵਿੰਦਰ ਸਿੰਘ ਢਿੱਲਵਾਂ, ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ Punjab.
ਅਸੀਂ ਇਹ Punjab ਦੀ ਕੋਠੀ ਦਾ ਘਿਰਾਓ ਕੀਤਾ, ਕੀ ਕਹਿਣਾ ਜੀ?
ਕਿਉਂਕਿ ਮੁੱਖ ਮੰਤਰੀ ਕਿਤੇ ਮਿਲਦਾ ਨਹੀਂ, ਕਿਤੇ ਜਾਂਦਾ ਨਹੀਂ। ਜਿਹੜਾ ਪਿਛਲਿਆਂ ਤੇ ਤਾਨੇ ਕਰਦਾ ਸੀ, ਪਿਛਲਿਆਂ ਤੇ ਕਮੈਂਟ ਕਰਦਾ ਹੁੰਦਾ ਸੀ, ਹੁਣ ਸਾਡੇ Punjab ਦੇ ਕਿਸੇ ਬੇਰੁਜ਼ਗਾਰਾਂ ਨੂੰ ਦੋ ਸਾਲਾਂ ਦੇ ਵਿੱਚ, ਤੁਹਾਡੇ ਰਾਹੀਂ ਵੀ ਮੈਂ ਸਵਾਲ ਕਰਦਾ, ਕਿਸੇ ਵੀ ਬੇਰੁਜ਼ਗਾਰ ਦੇ ਨਾਲ ਇੱਕ ਮੀਟਿੰਗ ਕੀਤੀ ਹੋਵੇ, ਸਿੱਖਿਆ ਸਿਹਤ ਦੇ ਵਿੱਚ ਇੱਕ ਵੀ ਇਸ਼ਤਿਹਾਰ ਜਾਰੀ ਕੀਤਾ ਹੋਵੇ, ਕਿਸੇ ਸਿੰਗਲ ਮੁਲਾਜ਼ਮ ਨੂੰ ਰੈਗੂਲਰ ਕੀਤਾ ਹੋਵੇ, Punjab ਦੇ ਦੋ ਸਾਲਾਂ ਦੇ ਵਿੱਚ ਕੀ ਸੰਵਾਰਿਆ? ਸਵਾਏ ਆਪਣੀ ਸਿਕਿਉਰਿਟੀ ਵਧਾਉਣ ਤੇ, ਸਵਾਏ ਆਪਣੀ ਪ੍ਰਾਪਰਟੀ ਵਧਾਉਣ ਤੇ, ਸਵਾਏ ਆਪਣੇ ਮੰਤਰੀਆਂ ਨੂੰ ਲਗਜ਼ਰੀ ਸਹੂਲਤਾਂ ਦੇਣ ਤੇ, ਸਵਾਏ ਕੇਜਰੀਵਾਲ ਦੀ ਡਰਾਈਵਰੀ ਕਰਨ ਤੋਂ ਬਿਨਾਂ Punjab ਦੇ ਲੋਕਾਂ ਦਾ ਇੱਕ ਵੀ ਮਸਲਾ ਹੱਲ ਨਹੀਂ ਕੀਤਾ ਜੀ।
ਅੱਜ ਇੱਥੇ ਵੱਡੀ ਗਿਣਤੀ 'ਚ ਫੋ- ਪੁਲਿਸ ਫੋਰਸ ਲਗਾਈ ਗਈ ਹੈ, ਕੀ ਕਹਿਣਾ ਜੀ?
ਇਹ ਫੋਰਸ ਨੂੰ ਉਦੋਂ ਨਹੀਂ ਦਿਸਿਆ ਕਿ ਸਾਡੇ Punjab ਦੇ ਕਿਸਾਨਾਂ ਨੂੰ ਮਾਰਿਆ ਜਾ ਰਿਹਾ ਹੈ। ਇਹ ਫੋਰਸ ਨੂੰ ਉਦੋਂ ਨਹੀਂ ਪਤਾ ਲੱਗਿਆ ਕਿ Punjab ਦੇ ਅੰਨਦਾਤਾ ਨੂੰ, ਦੁਨੀਆ ਦੇ ਅੰਨਦਾਤਾ ਨੂੰ ਤਬਾਹ ਕੀਤਾ ਜਾਂਦਾ ਹੈ। ਦੂਜੇ ਸਟੇਟ ਦੀ ਪੁਲਿਸ ਆ ਕੇ ਸਾਡੇ Punjab ਦੇ ਕਿਸਾਨਾਂ ਦਾ ਕਤਲ ਕਰ ਜਾਂਦੀ ਹੈ। ਇਹ ਗੈਂਗਸਟਰਾਂ ਨੂੰ ਫੜਨ ਵੇਲੇ ਇਹ ਪੁਲਿਸ ਨਪੁੰਸਕ ਹੋ ਕੇ ਬਹਿ ਜਾਂਦੀ ਹੈ। ਇਹ ਸਰਕਾਰ ਉਦੋਂ ਖੱਸੀ ਹੋ ਜਾਂਦੀ ਹੈ। ਇਹ ਸਰਕਾਰ ਉਦੋਂ ਬੋਲਦੀ ਨਹੀਂ ਕਿ Punjab ਦੇ ਲੋਕਾਂ ਦਾ, Punjab ਦੇ ਜਿਹੜੇ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਹੈ ਤੇ ਖੁਦ Punjab ਦੇ ਬੇਰੁਜ਼ਗਾਰਾਂ ਤੇ ਇੱਥੇ ਅਤਿਆਚਾਰ ਕਰ ਰਹੀ ਹੈ। Punjab ਸਰਕਾਰ ਇੱਕ ਵੀ ਬੇਰੁਜ਼ਗਾਰ ਨੂੰ ਅਜੇ ਤੱਕ ਰੁਜ਼ਗਾਰ ਨਹੀਂ ਦਿੱਤਾ। Punjab ਦੇ ਬੇਰੁਜ਼ਗਾਰਾਂ ਤੇ ਪਿਛਲੇ ਦਿਨਾਂ ਦੇ ਵਿੱਚ ਗਿਆਰਾਂ ਤਰੀਕ, ਅੱਠ ਤਰੀਕ ਨੂੰ ਇਸੇ ਥਾਂ ਤੇ ਗਿਆਰਾਂ ਤਰੀਕ ਨੂੰ ਜਿਹੜਾ ਲਾਠੀ ਚਾਰਜ ਕੀਤਾ ਗਿਆ, ਅੱਜ ਫੇਰ Punjab ਦੇ ਅਧਿਆਪਕਾਂ ਨੂੰ ਜਿਹੜਾ ਸਕੂਲਾਂ 'ਚ ਹੋਣਾ ਚਾਹੀਦਾ ਸੀ, Punjab ਸਰਕਾਰ ਦੇ ਹੁਕਮਾਂ ਤੇ Punjab ਪੁਲਿਸ ਨੇ ਫੇਰ ਤੁਹਾਡੇ ਸਾਡੀਆਂ ਭੈਣਾਂ ਦੇ ਨਾਲ ਧੱਕਾ ਮੁੱਕੀ ਕੀਤਾ, ਸਾਡੇ ਬੇਰੁਜ਼ਗਾਰ ਸਾਥੀਆਂ ਤੇ ਧੱਕਾ ਮੁੱਕੀ ਕੀਤਾ ਜੀ।
ਇਹ ਧਰਨਾ ਪ੍ਰਦਰਸ਼ਨ ਕਦੋਂ ਤੱਕ ਰਹੂਗਾ? ਕੀ ਅੱਜ
ਜਦੋਂ ਤੱਕ Punjab ਦਾ ਮੁੱਖ ਮੰਤਰੀ, ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਕਹਿੰਦਾ ਹੁੰਦਾ ਸੀ ਕਿ ਮੁੱਖ ਮੰਤਰੀ ਉੱਤੋਂ ਦੀ ਲੰਘ ਜਾਂਦੇ ਆ, ਲੋਕ ਥੱਲੇ ਫਿਰਦੇ ਰਹਿੰਦੇ ਆ, ਮੁੱਖ ਮੰਤਰੀ ਦੀ ਖਾਲੀ ਕੋਠੀ ਵਾਸਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੋਰਸਾਂ ਲਾਈਆਂ ਜਾਂਦੀਆਂ, ਮੁੱਖ ਮੰਤਰੀ Punjab ਦੇ ਬੇਰੁਜ਼ਗਾਰਾਂ ਨਾਲ ਬੈਠ ਕੇ ਗੱਲ ਕਿਉਂ ਨਹੀਂ ਕਰਦਾ? ਤੇ ਅੱਜ ਅਸੀਂ ਸਾਡੀ ਮੰਗ ਇਹੀ ਹੈ ਕਿ ਉਹਨਾਂ ਨੂੰ ਕਹਿਣਾ, ਅਸੀਂ ਵੀ ਕਹਿੰਦੇ ਰਹੇ ਇਹ ਗੱਲ ਉਹਨਾਂ ਨੂੰ ਕਿ ਤੁਸੀਂ ਨਹੀਂ ਕਰਦੇ, ਤੇ ਇਸ ਨੂੰ Punjab ਦੇ ਲੋਕਾਂ ਨੇ ਇਸ ਕਰਕੇ ਚੁਣਿਆ, ਜਦੋਂ ਤੱਕ ਮੁੱਖ ਮੰਤਰੀ ਬੈਠ ਕੇ Punjab ਦੇ ਬੇਰੁਜ਼ਗਾਰਾਂ ਦਾ ਮਸਲਾ ਨਹੀਂ ਸੁਣਦਾ, ਜਿਹੜਾ ਹੁਣ ਰਿਕਾਰਡ ਤੁਹਾਡੇ ਮੀਡੀਆ 'ਚ ਪਿਆ, ਹਰੇਕ ਸਟੇਜ ਤੇ ਗੱਲ ਕਹਿੰਦਾ ਸੀ ਕਿ Punjab ਦਾ, ਭਾਰਤ ਦਾ, ਸੰਸਾਰ ਦਾ ਜਦੋਂ ਕੋਈ ਰਾਜਨੀਤਿਕ ਵਿਅਕਤੀ ਓਵਰੇਜ ਨਹੀਂ ਹੁੰਦਾ ਤਾਂ Punjab ਦੇ ਬੇਰੁਜ਼ਗਾਰ ਓਵਰੇਜ ਕਿਉਂ ਹੁੰਦੇ ਆ? ਉਹ ਮੰਗਾਂ ਸਾਡੀਆਂ ਅਜੇ ਜਿਉਂ ਦੀ ਤਿਉਂ ਖੜੀਆਂ ਨੇ। ਅਜੇ ਤੱਕ ਸਾਨੂੰ ਉਮਰਾਂ ਛੋਟ ਦੇਣ ਦਾ, ਸਿੱਖਿਆ ਦੇ ਵਿੱਚ ਭਰਤੀ ਕਰਨ ਦਾ ਇੱਕ ਵੀ ਇਸ਼ਤਿਹਾਰ ਜਾਰੀ ਨਹੀਂ ਕੀਤਾ। ਜਦੋਂ ਤੱਕ ਬੈਠ ਕੇ ਇਹਨਾਂ ਮਸਲਿਆਂ ਤੇ ਮੁੱਖ ਮੰਤਰੀ Punjab ਗੱਲ ਨਹੀਂ ਕਰਦਾ, ਮੀਟਿੰਗ ਨਹੀਂ ਦਿੰਦਾ, ਮੀਟਿੰਗ 'ਚ ਬੈਠਦਾ ਨਹੀਂ, ਉਦੋਂ ਤੱਕ ਸਾਡੇ ਇਹ ਪ੍ਰਦਰਸ਼ਨ ਜਾਰੀ ਰਹਿਣੇ ਆ ਜੀ।
ਤੁਸੀਂ ਅੱਜ ਕੋਠੀ ਮੂਹਰੇ ਜਾ ਰਹੇ ਸੀ, ਤੁਹਾਨੂੰ ਇੱਥੇ ਹੀ ਰੋਕ ਲਿਆ, ਹੁਣ ਤੁਸੀਂ ਇੱਥੇ ਬੈਠੇ ਰਹੋਗੇ ਜਾਂ ਧਰਨਾ ਖਤਮ?
ਅਸੀਂ ਫੇਰ ਅੱਗੇ ਵਧਾਂਗੇ। ਆਪਣਾ ਬ੍ਰੇਕ ਦਿੱਤਾ, ਅਸੀਂ ਆਪਣਾ ਬਰਾਮ ਦਿੱਤਾ ਹੈ, ਆਪਣੇ ਸਾਥੀਆਂ ਨੂੰ ਫੇਰ ਤਾਜ਼ਾ ਕਰ ਰਹੇ ਹਾਂ, ਫੇਰ ਤਿਆਰ ਕਰ ਰਹੇ ਹਾਂ। ਅਸੀਂ ਉਦੋਂ ਤੱਕ ਮੁੱਖ ਮੰਤਰੀ ਦੀ ਕੋਠੀ ਜਾਣ ਦਾ ਹਰ ਹੀਲਾ ਵਰਤਾਂਗੇ ਜਦੋਂ ਤੱਕ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਬੈਠ ਕੇ ਮੁੱਖ ਮੰਤਰੀ ਲਿਖਤੀ ਤੌਰ ਤੇ ਗੱਲ ਨਹੀਂ ਕਰਦਾ ਕਿ ਪੰਜਾਬ ਦੇ ਬੇਰੁਜ਼ਗਾਰਾਂ ਨਾਲ ਬੈਠ ਕੇ ਅਸੀਂ ਗੱਲ ਕਰਾਂਗੇ ਜੀ।
ਕੀ ਗੱਲ ਕਰਨ ਦੀ ਤੁਹਾਨੂੰ ਦੇ ਦਿੰਦੇ ਨੇ, ਫਿਰ ਤੁਹਾਨੂੰ ਭਰੋਸਾ ਉਹ ਗੱਲ ਤੇ ਵੀ ਖਰੇ ਉਤਰਾਂਗੇ?
ਸਾਡੇ ਕੋਲੇ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਇਹਨੇ ਟਾਲਾ ਲਾਇਆ, ਲਾਰਾ ਲਾਇਆ, ਇੱਕ ਲਾਰੇ ਨੂੰ ਅਸੀਂ ਲੈ ਕੇ ਤੁਹਾਡੇ ਰਾਹੀਂ ਲੋਕਾਂ 'ਚ ਜਾ ਰਹੇ ਹਾਂ ਕਿ ਇਹਨੇ ਕਿਹਾ ਸੀ ਉਮਰਾਂ ਤੋਂ ਛੋੜ ਦਿਉ। ਜਦੋਂ ਮੀਟਿੰਗ 'ਚ ਬੈਠ ਕੇ ਮੁੱਕਰਦਾ, ਫਿਰ ਜਦੋਂ ਸਾਡੇ ਪਿੰਡਾਂ 'ਚ ਲੋਕ ਸਭਾ 'ਚ ਆਊਗਾ ਨਾ, ਉਦੋਂ ਅਸੀਂ ਪਿੰਡ 'ਚ ਇਹਨਾਂ ਦੇ ਚੱਲਦੇ ਜਲਸੇ 'ਚ ਜਾ ਕੇ ਕਹਾਂਗੇ, ਮੁੱਖ ਮੰਤਰੀ ਸਾਹਿਬ ਤੁਸੀਂ ਆਹ ਮੀਟਿੰਗ ਦੇ ਵਿੱਚ ਬੈਠੇ ਸੀ, ਸਿਆਣੋ ਤੁਸੀਂ ਹੈ, ਤੁਹਾਡੇ ਬਿਆਨ ਨੇ, ਇਹ ਬਿਆਨਾਂ ਨੂੰ ਤੁਸੀਂ ਇਹਨਾਂ ਵਾਅਦਿਆਂ ਨੂੰ ਕਿੰਨਾ ਪੂਰਾ ਕੀਤਾ। ਅਸੀਂ ਉਸ ਲਾਰੇ ਨੂੰ ਉਦੋਂ ਲੋਕਾਂ 'ਚ ਲੈ ਕੇ ਜਾਣ ਜੋਗੇ ਹੋਵਾਂਗੇ ਜਦੋਂ ਸਾਡੇ ਨਾਲ ਟੇਬਲ ਤੇ ਬੈਠ ਕੇ ਸਾਡੇ ਵਿੱਚੋਂ ਭੱਜਿਆ ਜੀ।
ਢਿੱਲਵਾਂ ਸਾਹਿਬ, ਲੋਕ ਸਭਾ ਚੋਣਾਂ ਵੀ ਆਉਣ ਵਾਲੀਆਂ ਨੇ, ਚੋਣ ਜਾਬਤਾ ਵੀ ਲੱਗ ਸਕਦਾ। ਜੇਕਰ ਉਦੋਂ ਤੱਕ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਕੀ ਤੁਸੀਂ ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦਾ ਬਾਈਕਾਟ ਕਰੋਗੇ?
ਇਹਨੂੰ ਚੰਗੀ ਤਰ੍ਹਾਂ ਪਤਾ ਹੈ, ਇਹਨੂੰ ਪਤਾ ਹੈ, ਇਹਦੀ ਟੀਮ ਨੂੰ ਪਤਾ ਹੈ ਕਿ ਪਿਛਲੀ ਕਾਂਗਰਸ ਸਰਕਾਰ ਦੇ ਮੰਤਰੀਆਂ ਨੂੰ ਅਸੀਂ ਪਿੰਡਾਂ 'ਚ, ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਘੇਰ ਕੇ ਪੁੱਛਿਆ ਸੀਗਾ ਕਿ ਸਾਡਾ ਰੁਜ਼ਗਾਰ ਕਿੱਥੇ ਹੈ, ਇੱਕ ਬੇਰੁਜ਼ਗਾਰ ਦਾ ਘਰ ਹੈ, ਇੱਥੇ ਵੋਟਾਂ ਮੰਗਣ ਨਾ ਆਇਓ। ਤਾਂ ਇਹੀ ਕੁਝ ਇਸ ਨਾਲ ਕਰਾਂਗੇ। ਜਦੋਂ ਇਹ ਇਹਦੇ ਉਮੀਦਵਾਰ, ਇਹਦੇ ਪਾਰਟੀ ਦੇ ਵਰਕਰ ਸਮਰਥਕ ਸਾਡੇ ਪਿੰਡਾਂ, ਸਾਡੇ ਘਰਾਂ 'ਚ ਆਉਣਗੇ ਤਾਂ ਆਹ ਤਸਵੀਰਾਂ ਵਿਖਾ ਕੇ ਅਸੀਂ ਪੁੱਛਾਂਗੇ, ਸਾਡੇ ਨਾਲ ਕੀਤੇ ਵਾਅਦੇ ਵਿਖਾ ਕੇ ਪੁੱਛਾਂਗੇ, ਬਰਾਬਰ ਕੰਪੇਨ ਚਲਾਵਾਂਗੇ। ਇੱਕ ਇੱਥੋਂ ਦਾ ਸਿੱਖਿਆ ਮੰਤਰੀ ਵਿਜੇਂਦਰ ਸਿੰਗਲਾ ਸਾਬਕਾ ਚੰਗੀ ਤਰ੍ਹਾਂ ਜਾਣਦਾ ਹੈ, ਇੱਥੋਂ ਦਾ ਚੰਨੀ ਚੰਗੀ ਤਰ੍ਹਾਂ ਜਾਣਦਾ ਹੈ, ਇੱਥੋਂ ਦਾ ਕੈਪਟਨ ਚੰਗੀ ਤਰ੍ਹਾਂ ਜਾਣਦਾ ਕਿ ਪੰਜਾਬ ਦੇ ਬੇਰੁਜ਼ਗਾਰਾਂ ਦਾ ਇਤਿਹਾਸ ਕੀ ਹੈ, ਸਾਂਝੇ ਮੋਰਚੇ ਦਾ ਇਤਿਹਾਸ ਕੀ ਹੈ ਜੀ।
ਦੱਸ ਦਈਏ ਕਿ ਤਮਾਮ ਬੇਰੁਜ਼ਗਾਰ ਅਧਿਆਪਕ ਲਗਾਤਾਰ ਪ੍ਰੋਟੈਸਟ ਕਰ ਰਹੇ ਸੀ, ਜੋ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਸੀ। ਉਹਨਾਂ ਦਾ ਕਹਿਣਾ ਕਿ ਸਰਕਾਰ ਨੇ ਵਾਅਦਾ ਕੀਤਾ ਸੀ, ਪਰ ਸਰਕਾਰ ਉਹ ਵਾਅਦੇ ਤੇ ਜਿਹੜੀ ਖਰੀ ਨਹੀਂ ਉਤਰੀ, ਸਗੋਂ ਸਾਡੇ ਡੰਡੇ ਮਾਰ ਰਹੀ ਹੈ। ਸਰਕਾਰ ਨੇ ਕਿਹਾ ਸੀ ਕਿਸੇ ਨੂੰ ਅੰਦੋਲਨ ਨਹੀਂ ਕਰਨ ਦਿੱਤਾ ਜਾਵੇਗਾ, ਰੋਸ ਨਹੀਂ ਕਰਨ ਦਿੱਤਾ ਜਾਵੇਗਾ, ਪਰ ਅਸੀਂ ਤਾਂ ਲਗਾਤਾਰ ਦੋ ਸਾਲਾਂ ਤੋਂ ਧਰਨਿਆਂ ਤੇ ਬੈਠੇ ਹਾਂ।